ਦੇਖੋ, saavan ਦਾ ਮਹੀਨਾ ਆਪਣੇ ਆਪ 'ਚ ਹੀ ਇੱਕ ਬਹੁਤ ਜ਼ਿਆਦਾ ਚਮਤਕਾਰਿਕ ਔਰ ਭੋਲੇਨਾਥ shiv ji ਦਾ ਮਹੀਨਾ ਇਹਨੂੰ ਕਿਹਾ ਜਾਂਦਾ ਹੈ। ਬਾਈ ਤਰੀਕ ਤੋਂ saavan ਸ਼ੁਰੂ ਹੋ ਰਿਹਾ ਹੈ ਔਰ ਜਿਸ ਦਿਨ ਸ਼ੁਰੂ ਹੋ ਰਿਹਾ ਉਸ ਦਿਨ ਪਹਿਲੇ ਹੀ ਸੋਮਵਾਰ ਹੈ। ਗੁੜੀਆ ਜਾਂ ਬੇਟੀਆਂ ਵਾਸਤੇ ਜਿਨ੍ਹਾਂ ਨੂੰ ਮੈਰਿਜ ਸੰਬੰਧੀ ਪਰੇਸ਼ਾਨੀ, ਸਭ ਤੋਂ ਜ਼ਿਆਦਾ ਅੱਛਾ ਉਹਨਾਂ ਲਈ ਹੈ। ਦੇਖੋ, ਅਸੀਂ ਸਾਰਿਆਂ ਨੂੰ ਹਮੇਸ਼ਾ ਕਹਿੰਦੇ saavan ਦੇ ਮਹੀਨੇ 'ਚ ਦੇਖੋ ਵੈਸੇ ਨਹੀਂ ਖਾਣਾ ਚਾਹੀਦਾ, ਪਰ ਮਾਸ ਮੱਛੀ ਔਰ ਬਹੁਤ ਜ਼ਿਆਦਾ ਤਲਿਆ ਬਲਿਆ ਭੋਜਨ ਤੋਂ ਬਚਣਾ ਚਾਹੀਦਾ ਹੈ। ਦੇਖੋ, ਸੌਣ ਦੇ ਮਹੀਨੇ ਸਭ ਤੋਂ ਜ਼ਿਆਦਾ ਦੇਖੋ ਸ਼ਿਵਲਿੰਗ ਦੀ ਪੂਜਾ ਦੀ ਵਿਧਾਨ ਪੂਰੇ ਸਾਲ ਇੱਕੋ ਹੀ ਰਹਿੰਦਾ ਹੈ। ਜਿੱਦਾਂ ਉੱਥੇ ਜਲ ਚੜ੍ਹਦਾ ਹੈ, ਗੰਗਾ ਜਲ ਚੜ੍ਹਦਾ ਹੈ, ਦੁੱਧ ਚੜ੍ਹਦਾ ਹੈ, ਭੰਗ ਧਤੂਰਾ ਅਭਿਸ਼ੇਕ ਇਹ ਸਭ ਚੜ੍ਹਦੇ ਨੇ। ਮਦਾਰ ਦਾ ਫੁੱਲ ਜਿਹੜਾ ਚੜ੍ਹਾਉਂਦਾ ਹੈ ਉਹਨੂੰ ਸੌ ਨਹੀਂ ਹਜ਼ਾਰ ਗੁਣਾ ਪੁੰਨ ਮਿਲਦਾ ਹੈ। ਔਰ ਆਰਾਮ ਨਾਲ ਚੜ੍ਹੀ ਹੋਈ ਬੇਲਪੱਤਰੀ ਲਵੇ, ਉਹਨੂੰ ਵਧੀਆ ਸਾਫ਼ ਜਲ ਨਾਲ ਧੋ ਕੇ ਸੁਕਾ ਕੇ ਫਿਰ ਦੁਬਾਰਾ ਸ਼ਿਵਲਿੰਗ 'ਤੇ ਚੜ੍ਹਾਏਗਾ, ਉਹਨੂੰ ਉਨਾ ਹੀ ਫਲ ਮਿਲੇਗਾ। saavan ਦੇ ਡੇਲੀ shiv ji ਨੂੰ ਗੰਗਾ ਜਲ ਚੜ੍ਹਾਉਣ, ਤੁਹਾਨੂੰ ਕਿੱਦਾਂ ਦੇ ਰਿਜ਼ਲਟ ਮਿਲਦੇ ਤੁਹਾਨੂੰ ਆਪੇ ਹੀ ਪਤਾ ਚੱਲ ਜਾਏਗਾ।
ਤਾਂ ਪੰਡਿਤ ਜੀ, ਜਿਵੇਂ ਅ, saavan ਦਾ ਮਹੀਨਾ ਸ਼ੁਰੂ ਹੋ ਰਿਹਾ ਜੀ ਤੇ ਕਿਹਾ ਜਾਂਦਾ ਕਿ ਇਹ ਬਹੁਤ ਵਧੀਆ ਮਹੀਨਾ ਹੁੰਦਾ ਹੈ ਪੂਰੇ ਸਾਲ ਦੇ ਵਿੱਚ, ਤੇ ਇਹਦੇ ਬਾਰੇ ਸਾਡੀ ਆਡੀਅੰਸ ਨੂੰ ਕੋਈ ਦੱਸੋ ਜੀ।
ਦੇਖੋ, ਜਿੱਦਾਂ ਸਾਰਿਆਂ ਨੂੰ ਪਤਾ ਹੈ ਕਿ ਸਾਲ ਦੇ ਵਿੱਚ ਜਿੱਦਾਂ ਗਰਮੀ ਆਉਂਦੀ ਹੈ, ਠ ਸਰਦੀ ਆਉਂਦੀ ਹੈ, ਪਰ ਵਰਸ਼ਾ ਰਿਤੂ ਇੱਕੋ ਵਾਰ ਆਉਂਦੀ ਹੈ। ਉਹਨੂੰ ਅਸੀਂ saavan ਦੇ ਮਹੀਨੇ 'ਚ ਕਹਿੰਦੇ ਹਾਂ ਕਿ saavan ਦਾ ਮਹੀਨਾ ਜਦੋਂ ਆਉਂਦਾ ਉਦੋਂ ਵਰਸ਼ਾ ਰਿਤੂ ਲੈ ਕੇ ਆਉਂਦਾ ਹੈ। ਜਦੋਂ ਸੌਣ ਦਾ ਮਹੀਨਾ ਆ ਗਿਆ ਉਹ ਵਰਸ਼ਾ ਰਿਤੂ ਲਈ ਸਭ ਤੋਂ ਅੱਛਾ ਹੁੰਦਾ ਹੈ। saavan ਦੇ ਮਹੀਨੇ 'ਚ ਸਭ ਤੋਂ ਜ਼ਿਆਦਾ ਇਸ ਕਰਕੇ ਜਿੱਦਾਂ saavan ਆਉਂਦਾ ਹੈ ਨਾਲ ਬੜੀ ਤਰ੍ਹਾਂ ਦੀ ਬਿਮਾਰੀਆਂ ਵੀ ਲੈ ਕੇ ਆਉਂਦਾ ਹੈ। ਡਾਇਰੀਆ ਹੋ ਗਿਆ, ਮੱਛਰ ਹੋ ਗਏ, ਕਿਉਂਕਿ ਹੁਮਸ ਦਾ ਮਾਹੌਲ ਹੋ ਜਾਂਦਾ ਇਸ ਸਮੇਂ ਨਾ, ਬੱਦਲ ਕਾਫੀ ਤੁਸੀਂ ਦੇਖਿਆ ਹਿਊਮਿਡਿਟੀ ਔਰ ਕਿੰਨਾ ਸਾਰਾ ਕੁਝ ਵਾਧਾ ਇਹ 'ਚ। ਇਸ ਕਰਕੇ ਇਹ ਜਿਹੜਾ ਮਹੀਨਾ ਨਾ ਇਹ ਬਹੁਤ ਜ਼ਿਆਦਾ ਇਨਵਾਇਰਮੈਂਟਲ ਚੇਂਜਿਸ ਨੂੰ ਕਹਿ ਕਹਿ ਸਕਦੇ ਹੋ ਕਿ ਆਪਣੀ ਦਸ਼ਾ ਬਦਲ, ਗਰਮੀ ਘਟੇਗੀ, ਹੁਣ ਠੰਡੀ ਦਾ ਮੌਸਮ ਸ਼ੁਰੂ ਹੋਏਗਾ, ਇਸ ਕਰਕੇ ਜਿਹਨੂੰ ਆਪਾਂ ਵਰਸ਼ਾ ਰਿਤੂ ਕਹਿ ਦਿੰਦੇ ਹਾਂ। ਉਹ
ਤੇ ਜਿਵੇਂ saavan ਦੇ ਮਹੀਨੇ ਵਾਸਤੇ ਕੁਝ ਉਪਾਅ ਦੱਸੋ ਜਿਹੜੇ ਕਹੇ ਜਾਂਦੇ ਵੀ ਜਿਹੜੇ ਇਹਦੇ ਇਸ ਮਹੀਨੇ 'ਚ ਉਪਾਅ ਕੀਤੇ ਜਾਣ ਉਹ ਬਹੁਤ ਯਾਨੀ ਕਿ ਲਾਭਦਾਈ ਹੁੰਦੇ ਨੇ, ਉਹਦੇ ਬਾਰੇ ਦੱਸੋ ਜੀ ਕੁਛ।
ਦੇਖੋ, saavan ਦਾ ਮਹੀਨਾ ਆਪਣੇ ਆਪ 'ਚ ਹੀ ਇੱਕ ਬਹੁਤ ਜ਼ਿਆਦਾ ਚਮਤਕਾਰਿਕ ਔਰ ਭੋਲੇਨਾਥ shiv ji ਦਾ ਮਹੀਨਾ ਇਹਨੂੰ ਕਿਹਾ ਜਾਂਦਾ ਹੈ। ਇਹ 'ਚ ਸਭ ਤੋਂ ਜ਼ਿਆਦਾ ਅੱਛਾ ਦਿਨ ਪਤਾ ਕਿ ਦਿਨ ਮੰਨੇ, ਇਹ ਸਾਡੀ ਆਪਣੀ ਧੀਆਂ ਭੈਣਾਂ ਲਈ ਮੰਨਿਆ ਜਾਂਦਾ, ਬੱਚਿਆਂ ਲਈ ਮੰਨਿਆ ਜਾਂਦਾ, ਜਿਨ੍ਹਾਂ ਨੂੰ ਮੈਰਿਜ ਸੰਬੰਧੀ ਸਮੱਸਿਆ ਆਉਂਦੀ ਹੈ, ਠੀਕ ਹੈ ਕਿ ਨਹੀਂ, ਉਹਨਾਂ ਲਈ saavan ਦਾ ਮਹੀਨਾ ਤਾਂ ਇੱਕ ਵਰਦਾਨ ਦੇ ਰੂਪ 'ਚ ਆਉਂਦਾ ਹੈ ਕਿ ਜਿਨ੍ਹਾਂ ਦੀ ਕਾਫੀ ਦੇਰ ਤੋਂ ਆਪਣੀ ਮੈਰਿਜ ਅਟਕੀ ਹੋਈ ਹੈ, ਉਹਨਾਂ ਨੂੰ ਵਿਆਹ ਸ਼ਾਦੀਆਂ 'ਚ ਦਿੱਕਤ ਆ ਰਹੀ ਹੈ ਜਾਂ ਪਰੇਸ਼ਾਨੀ ਆ ਰਹੀ ਹੈ, ਉਹਨਾਂ ਨੂੰ ਕੀ ਚਾਹੀਦਾ ਹੈ ਕਿ ਐਤਕੀ ਤਾਂ ਇਸ ਵੈਸੇ ਬਾਈ ਤਰੀਕ ਤੋਂ saavan ਸ਼ੁਰੂ ਹੋ ਰਿਹਾ ਔਰ ਜਿਸ ਦਿਨ ਸ਼ੁਰੂ ਹੋ ਰਿਹਾ ਉਸ ਦਿਨ ਪਹਿਲੇ ਹੀ ਸੋਮਵਾਰ ਹੈ। ਸੰਕਰਾਂਤ ਆਪਾਂ ਪੂਰਨਿਮਾ ਤੋਂ ਲੈ ਰਹੇ ਹਾਂ, ਜਿਹੜਾ ਸੰਕਰਾਂਤ ਹੈ ਉਹ ਸੋਲਾਂ ਤਰੀਕ ਤੋਂ ਸ਼ੁਰੂ ਹੋ ਗਿਆ, ਸੋਲਾਂ ਜੁਲਾਈ ਤੋਂ saavan ਸ਼ੁਰੂ ਹੋ ਜਾਂਦਾ ਹੈ ਸੰਕਰਾਂਤੀ ਦਾ, ਜਿਹਨੂੰ ਆਪਾਂ saavan ਸੰਕਰਾਂਤੀ ਕਹਿੰਦੇ ਹਾਂ। ਪਰ ਜਿਹੜਾ saavan ਦਾ ਮਹੀਨਾ ਜਿਹੜਾ ਅਸੀਂ ਆਪਾਂ ਤਿਥੀਆਂ ਵਾਰ ਤੋਂ ਲੈਂਦੇ ਹਾਂ, ਉਹ ਅਸੀਂ ਪੂਰਨਿਮਾ ਤੋਂ ਲੈਂਦੇ ਹਾਂ।
ਬਿਲਕੁਲ ਬਿਲਕੁਲ।
ਇੱਕੀ ਤਰੀਕ ਦੀ ਗੁਰੂ ਪੂਰਨਿਮਾ, ਉਸ ਤੋਂ ਨੈਕਸਟ ਡੇ ਸੋਮਵਾਰ ਪੈ ਰਿਹਾ। ਇਸ ਵਾਰ ਪੰਜ ਸੋਮਵਾਰ ਪੈਣਗੇ, ਜਿਹੜਾ ਆਖਰੀ ਸੋਮਵਾਰ ਉਹ ਰੱਖੜੀ ਦੇ ਦਿਨ ਪਏਗਾ ਉੱਨੀ ਤਰੀਕ ਨੂੰ।
ਕਿਆ ਕਿਆ ਬਾਤ ਹੈ ਜੀ।
ਤੇ ਜਿਹੜੀ ਚੀਜ਼ ਆਪਾਂ ਕਹਿ ਰਹੇ ਨਾ ਉਪਾਅ ਕੁਝ ਦੱਸੋ। ਇਹ ਆਪਣੀ ਗੁੜੀਆ ਜਾਂ ਬੇਟੀਆਂ ਵਾਸਤੇ ਜਿਨ੍ਹਾਂ ਨੂੰ ਮੈਰਿਜ ਸੰਬੰਧੀ ਪਰੇਸ਼ਾਨੀ, ਸਭ ਤੋਂ ਜ਼ਿਆਦਾ ਅੱਛਾ ਉਹਨਾਂ ਲਈ ਹੈ ਕਿ ਉਹਨਾਂ ਨੂੰ ਚਾਹੀਦਾ ਹੈ ਕਿ ਜਿਹੜੇ saavan ਸੋਮਵਾਰ ਦੇ ਵਰਤ ਰੱਖਣ ਹੀ ਰੱਖਣ, ਪਰ ਉਹਦੇ ਵਿੱਚ ਜਿਹੜੇ ਵੀ ਇੱਕ ਸੌ ਅੱਠ ਬੇਲ ਪੱਤਰੀ ਚੜਾਉਣੀ ਹੈ। ਉਹਦੇ ਵਿੱਚ ਕੀ ਕਰਨਾ ਹੈ, ਬੇਲ ਪੱਤਰੀ ਦੇ ਉੱਤੇ ਰਾਮ ਰਾਮ ਲਿਖ ਕੇ ਇੱਕ ਸੌ ਅੱਠ ਪੱਤਿਆਂ 'ਚ ਹਰ ਸੋਮਵਾਰ ਉਹਨਾਂ ਨੂੰ ਇਹ ਬੇਲ ਪੱਤਰੀ shiv ji ਦੇ ਸਿੰਗਲ ਸਿੰਗਲ ਕਰਕੇ ਚੜਾਉਣੀ ਹੈ ਔਰ ਉਹ ਜਾਪ ਕਰਨਾ ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਕੋਈ ਮੰਗਣੇ ਨਹੀਂ, ਕੋਈ ਕੁਛ ਨਹੀਂ। ਇਹ ਉਹਨਾਂ ਦੇ ਮਾਤਾ ਪਿਤਾ, ਜੇ ਬੱਚਾ ਬਾਹਰ ਹੈ ਜਾਂ ਕੁਛ, ਉਹਨਾਂ ਦੇ ਮਾਤਾ ਪਿਤਾ ਵੀ ਆਪਣੀ ਬੇਟੀ ਦੇ ਨਾਂ 'ਤੇ ਕਰ ਸਕਦੇ ਨੇ।
ਤੇ ਜੀ ਜਿਵੇਂ ਹੁਣ saavan ਦਾ ਮਹੀਨਾ ਸ਼ੁਰੂ ਹੋ ਚੁੱਕ ਹੋਣਾ ਇੱਕੀ ਤਰੀਕ ਤੋਂ, ਤੇ ਉਹਦੇ ਵਾਸਤੇ ਕੁਝ ਪਰਹੇਜ਼ ਵਗੈਰਾ ਦੱਸੋ ਜੀ।
ਦੇਖੋ, ਅਸੀਂ ਸਾਰਿਆਂ ਨੂੰ ਹਮੇਸ਼ਾ ਕਹਿੰਦੇ saavan ਦੇ ਮਹੀਨੇ 'ਚ ਦੇਖੋ ਵੈਸੇ ਨਹੀਂ ਖਾਣਾ ਚਾਹੀਦਾ, ਪਰ ਮਾਸ ਮੱਛੀ ਔਰ ਬਹੁਤ ਜ਼ਿਆਦਾ ਤਲਿਆ ਬਲਿਆ ਭੋਜਨ ਤੋਂ ਬਚਣਾ ਚਾਹੀਦਾ। ਸਾਰੇ ਡਾਕਟਰਸ ਵੀ ਇਹੀ ਕਹਿੰਦੇ ਨੇ ਕਿ ਡਾਕਟਰਸ ਤੋਂ ਤਲੇ ਵਾਲੇ ਭੋਜਨ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਮਾਸ ਮੱਛੀ ਤੋਂ ਅਸੀਂ ਬਿਲਕੁਲ saavan ਦੇ ਮਹੀਨੇ ਬਿਲਕੁਲ ਨਹੀਂ ਕਰਨਾ ਚਾਹੀਦਾ, ਕਿਉਂਕਿ ਇੱਕ ਹੁਮਸ ਦਾ ਵਾਤਾਵਰਨ ਹੈ। ਇਸ ਸਮੇਂ ਤੁਸੀਂ ਦੇਖੋ ਲੋਕਾਂ ਦੇ ਪੇਟ ਵਗੈਰਾ ਬੜੇ ਸਾਰੇ ਸਟਮਕ ਦਿੱਕਤ ਆਉਂਦੀ ਹੈ। ਇਸ ਕਰਕੇ ਉਹਨਾਂ ਨੂੰ ਚਾਹੀਦਾ ਕਿ ਨਾਨ ਵੈਜ ਅਸੀਂ ਹੰਡਰਡ ਪਰਸੈਂਟ ਮਨਾ ਕਰਦੇ ਹਾਂ ਕਿ ਉਹਨਾਂ ਨੂੰ ਇਹ ਚੀਜ਼ਾਂ ਤੋਂ ਪਰਹੇਜ਼ ਰਹਿਣਾ ਚਾਹੀਦਾ ਹੈ।
ਪੰਡਿਤ ਜੀ ਦੱਸੋ ਵੀ ਜਿਹੜੀ ਸੌਣ ਦੇ ਮਹੀਨੇ ਵਿੱਚ ਸ਼ਿਵਲਿੰਗ ਦੀ ਜਿਹੜੀ ਪੂਜਾ ਦੀ ਵਿਧੀ ਹੁੰਦੀ ਹੈ, ਉਹ ਅਲੱਗ-ਅਲੱਗ ਤਰ੍ਹਾਂ ਦੀ ਹੁੰਦੀ ਹੈ ਜੀ, ਉਹਦੇ ਬਾਰੇ ਦੱਸੋ ਕੁਝ।
ਦੇਖੋ, ਸੌਣ ਦੇ ਮਹੀਨੇ ਸਭ ਤੋਂ ਜ਼ਿਆਦਾ ਦੇਖੋ ਸ਼ਿਵਲਿੰਗ ਦੀ ਪੂਜਾ ਦੀ ਵਿਧਾਨ ਪੂਰੇ ਸਾਲ ਇੱਕੋ ਹੀ ਰਹਿੰਦਾ ਹੈ, ਠੀਕ ਹੈ ਕਿ ਨਹੀਂ? ਜਿੱਦਾਂ ਉੱਥੇ ਜਲ ਚੜ੍ਹਦਾ ਹੈ, ਗੰਗਾ ਜਲ ਚੜ੍ਹਦਾ ਹੈ, ਦੁੱਧ ਚੜ੍ਹਦਾ ਹੈ, ਭੰਗ ਧਤੂਰਾ ਅਭਿਸ਼ੇਕ ਇਹ ਸਭ ਚੜ੍ਹਦੇ ਨੇ, ਠੀਕ ਹੈ ਕਿ ਨਹੀਂ? ਉਹਦਾ ਅਭਿਸ਼ੇਕ ਕਰਦੇ ਨੇ ਆਪਾਂ ਗੰਨੇ ਦੇ ਰਸ ਨਾਲ। ਇਹ ਚੀਜ਼ਾਂ ਇਹਨਾਂ 'ਚ ਤੇ ਚੀਜ਼ ਦੇਖੋ, ਜਿਨ੍ਹਾਂ ਦੀ ਹੈਲਥ ਖਰਾਬ ਹੈ ਜਾਂ ਹੈਲਥ ਵੈਲਥ ਵਗੈਰਾ ਦਿੱਕਤ ਆ ਰਹੀ ਹੈ ਨਾ, ਉਹਨਾਂ ਨੂੰ ਦੁੱਧ ਨਾਲ, ਠੀਕ ਹੈ ਕਿ ਨਹੀਂ, ਅਭਿਸ਼ੇਕ ਕਰਨਾ ਚਾਹੀਦਾ।
ਹੂੰ
ਜਿਹੜਾ ਚਾਹੁੰਦਾ ਕਿ ਮੇਰੇ ਕੋਲ ਲక్ష్ਮੀ ਜੀ ਦੀ ਸਥਾਈ ਕਿਰਪਾ ਬਣੇ ਰਹੇ, ਆਪਣਾ ਪੈਸੇ ਵਗੈਰਾ ਬਣਨ, ਅੱਛੇ ਚੀਜ਼ਾਂ ਬਣਨ, ਉਹਨਾਂ ਨੂੰ ਗੰਨੇ ਦੇ ਰਸ ਨਾਲ ਅਭਿਸ਼ੇਕ ਕਰਨਾ ਚਾਹੀਦਾ ਹੈ। ਜਦੋਂ ਲੱਗਦਾ ਕਿ ਕਾਫੀ ਸਾਰੀ ਰੁਕਾਵਟਾਂ ਔਰ ਬੜੀ ਸਾਰੀ ਲਾਈਫ ਨਾ ਚਾਰੋਂ ਤਰਫ ਹੀ ਘਿਰੀ ਘਿਰੀ ਜਿਹੀ ਲੱਗ ਰਹੀ ਹੈ, ਉਹਨਾਂ ਨੂੰ ਪੰਚਾਮ੍ਰਿਤ ਨਾਲ ਕਰਨਾ ਚਾਹੀਦਾ।
ਪੰਚਾਮ੍ਰਿਤ।
ਪੰਚਾਮ੍ਰਿਤ ਚਾਹੀਦਾ ਦੁੱਧ, ਦਹੀਂ, ਘਿਓ, ਸ਼ਹਿਦ, ਸ਼ੱਕਰ, ਠੀਕ ਹੈ। ਉਹ 'ਚ ਵੈਸੇ ਗੁੜ ਵਾਲੀ ਜਿਹੜੀ ਸ਼ੱਕਰ ਉਹਨੂੰ ਕਹਿੰਦੇ ਆ, ਕਈ ਲੋਕ ਕਨਫਿਊਜ਼ ਹੋ ਜਾਂਦੇ, ਚੀਨੀ ਵੀ ਮਿਲਾ ਲੈਂਦੇ ਨੇ, ਠੀਕ ਹੈ ਨਾ।
ਬਿਲਕੁਲ ਜੀ।
ਉਹਦੇ ਨਾਲ ਅਭਿਸ਼ੇਕ ਕਰਨ ਨਾਲ ਚਾਰੋਂ ਤਰਫ ਆਉਣ ਵਾਲੀ ਵਿਪਤਾ ਆਰਾਮ ਨਾਲ ਆਉਂਦਾ ਹੈ। ਕੋਈ ਲੋਕੀ ਵੈਸੇ ਕਹਿੰਦੇ ਕਿ ਨਾਰੀਅਲ ਵਗੈਰਾ ਚੜ੍ਹਾ ਦੇਣ, ਨਾਰੀਅਲ ਪਾਣੀ ਚੜ੍ਹ ਜਾਏ, ਐਸਾ ਬਿਲਕੁਲ ਵਰਜਿਤ ਹੈ। ਮੈਂ ਕਿਤੇ ਨਹੀਂ ਪੜ੍ਹਿਆ ਅੱਜ ਤੱਕ, ਪਰ ਅੱਜ ਕੱਲ੍ਹ ਨਵੇਂ ਨਵੇਂ ਇਨਫਲੂਐਂਸਰ ਬਣ ਗਏ ਹੈ ਕਿ ਨਵੇਂ ਨਵੇਂ ਚੀਜ਼ਾਂ ਬਣ ਗਏ ਕਿ ਇਹਦਾ ਵੀ ਚੜ੍ਹਾ ਦਿਓ ਇਹਦਾ, ਐਸਾ ਨਹੀਂ ਹੈ। shiv ji ਨੂੰ ਸ਼ੁਰੂ ਜਿਹੜਾ ਇੱਕ ਨਿਊਕਲੀਅਰ ਪਾਵਰ ਹੈ, ਜਿਹੜਾ ਸ਼ਿਵਲਿੰਗ ਹੈ, ਉਹਨੂੰ ਹਮੇਸ਼ਾ ਠੰਡਾ ਕਰਨ ਲਈ ਆਪਾਂ ਭੰਗ, ਧਤੂਰਾ, ਆਕ, ਮਦਾਰ ਦਾ ਫੁੱਲ, ਮਦਾਰ ਦਾ ਫੁੱਲ ਜਿਹੜਾ ਚੜ੍ਹਾਉਂਦਾ ਹੈ ਉਹਨੂੰ ਸੌ ਨਹੀਂ ਹਜ਼ਾਰ ਗੁਣਾ ਪੁੰਨ ਮਿਲਦਾ ਹੈ।
ਅੱਛਾ ਜੀ।
ਲੋਕਾਂ ਨੂੰ ਇਸ ਬਾਰੇ ਪਤਾ ਹੀ ਨਹੀਂ ਹੈ। ਇਹੀ ਚੀਜ਼ਾਂ ਚੜ੍ਹਦੀਆਂ ਨੇ। ਔਰ ਇੱਕ ਚੀਜ਼ ਹੋਰ ਤੁਹਾਡੇ ਦਰਸ਼ਕਾਂ ਨੂੰ ਮੈਂ ਜ਼ਰੂਰ ਦੱਸ ਦੇਵਾਂ, ਬੇਲ ਪੱਤਰੀ, ਕਿਉਂਕਿ ਇੰਨੇ ਬੇਲ ਪੱਤਰੀ ਨੇ ਜਿੰਨੇ ਲੋਕਾਂ ਨੇ ਚੜ੍ਹਾਉਣੀ। ਬੇਲ ਪੱਤਰੀ ਐਸੀ ਚੀਜ਼ ਹੈ ਜਿਹਨੂੰ ਭਗਵਾਨ 'ਤੇ ਚੜ੍ਹੀ ਹੋਵੇ ਉਹਨੂੰ ਧੋ ਕੇ ਦੁਬਾਰਾ ਤੁਸੀਂ ਯੂਜ਼ ਕਰ ਸਕਦੇ ਹੋ ਔਰ ਉਨਾ ਹੀ ਫਲ ਮਿਲਦਾ ਹੈ।
ਅੱਛਾ ਜੀ।
ਇਹ ਬੇਲ ਪੱਤਰੀ ਦੀ ਖਾਸੀਅਤ ਇਹ ਸ਼ਿਵ ਪੁਰਾਣ ਦੇ ਵੀ ਲਿਖਿਆ ਗਿਆ ਹੈ। ਬੇਲ ਪੱਤਰੀ ਯੂਜ਼ ਕਰਨ ਵਾਲੇ ਕਿਸੇ ਨੂੰ ਨਹੀਂ ਮਿਲ ਰਹੀ ਹੈ ਯਾਰ, ਗੱਲ ਕਰ ਖੰਡਿਤ ਹੈ, ਕੁਛ ਨਹੀਂ, ਔਰ ਆਰਾਮ ਨਾਲ ਚੜੀ ਹੋਈ ਬੇਲ ਪੱਤਰੀ ਲਵੇ, ਉਹਨੂੰ ਵਧੀਆ ਜ- ਸਾਫ਼ ਜਲ ਨਾਲ ਧੋ ਕੇ ਸੁਕਾ ਕੇ ਫਿਰ ਦੁਬਾਰਾ ਸ਼ਿਵਲਿੰਗ ਤੇ ਚੜਾਏਗਾ, ਉਹਨੂੰ ਉਨਾ ਹੀ ਫਲ ਮਿਲੇਗਾ। ਕੋਈ ਲੋਕੀ ਕੀ ਕਰਦੇ, ਪੇੜ ਦੀ ਟਾਹਣੀ ਤੋਂ ਤੋੜਦੇ ਨੇ, ਸਿੱਧਾ ਚੜਾ ਦਿੰਦੇ। ਨਹੀਂ, ਉਹਨਾਂ ਦਾ ਜਿਹੜਾ ਡੰਠਲ ਹੈ ਨਾ, ਲਾਸਟ ਦੀ ਪੁਆਇੰਟ ਹੈ, ਉਹਨੂੰ ਕੱਟਿਆ ਜਾਂਦਾ, ਉਹਨੂੰ ਤੋੜ ਕੇ ਨਾ, ਉਹ ਜਿਹੜਾ ਡੰਠਲ ਉਹ ਨਹੀਂ ਚੜਦਾ, ਉਹਨੂੰ ਤੋੜ ਕੇ ਤਿੰਨ ਪੱਤੇ ਹੀ ਚੜ੍ਹਦੇ ਨੇ। ਜਿੱਦਾਂ ਮੈਂ ਪਹਿਲਾਂ ਦੱਸਿਆ ਗੁੜੀਆਂ ਲਈ ਕਿ ਰਾਮ ਰਾਮ ਲਿਖ ਕੇ ਚੜਾਉਣਾ, ਉਹ ਸਭ ਤੋਂ ਅੱਛਾ ਹੈ। ਹੁਣ ਐਸੇ ਹੀ ਕਈ ਸਾਰੀ ਚੀਜ਼ਾਂ ਨੇ। ਇੱਕ ਮੈਂ ਯਾਦ ਆਇਆ ਕਿ ਤੁਹਾਡੇ ਦਰਸ਼ਕਾਂ ਨੂੰ ਸਭ ਤੋਂ ਅੱਛੀ ਚੀਜ਼ ਦੱਸਾਂ ਕਿ ਜਿਹੜੇ ਵੀ ਬੰਦੇ ਨੂੰ ਹੈਲਥ ਇਸ਼ੂਜ਼, ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਲੋਕ ਆਪਣੇ ਸਵਾਸਥ ਤੋਂ ਪਰੇਸ਼ਾਨ ਨੇ ਔਰ ਕਹਿੰਦੇ ਆ ਕਿ shiv ji ਕਿਰਪਾ ਕਰਦੇ, ਜਿਹੜੇ shiv ji ਨੂੰ ਮੰਨਦੇ ਨੇ ਉਹਨਾਂ ਨੂੰ ਚਾਹੀਦਾ ਹੈ ਕਿ ਡੇਲੀ saavan ਦੇ ਡੇਲੀ shiv ji ਨੂੰ ਗੰਗਾ ਜਲ ਚੜਾਉਣ, ਸਾਦਾ ਜਲ ਮਿਕਸ ਮਿਕਸ ਕਰਕੇ ਨਹੀਂ, ਗੰਗਾ ਜਲ ਚੜਾਉਣ। ਬਾਜ਼ਾਰੋਂ ਵੀ ਮਿਲ ਜਾਂਦਾ, ਇੱਕ ਸ਼ੀਸ਼ੀ ਮਿਲ ਜਾਂਦੀ, ਤੁਸੀਂ ਦੋ ਬੂੰਦ ਚੜਾਓ, ਤੁਸੀਂ ਅੱਧੀ ਕਟੋਰੀ ਚੜਾਓ, ਤੁਸੀਂ ਗੜਵੀ ਚੜਾਓ, ਗੰਗਾ ਜਲ ਤੁਸੀਂ ਆਪਣੇ ਪੂਰਾ ਇੱਕ ਮਹੀਨਾ ਚੜਾ ਕੇ ਦੇਖੋ ਤੁਹਾਨੂੰ ਕਿੱਦਾਂ ਦੇ ਰਿਜ਼ਲਟ ਮਿਲਦੇ, ਤੁਹਾਨੂੰ ਆਪੇ ਹੀ ਪਤਾ ਚੱਲ ਜਾਏਗਾ।
ਤੇ ਪੰਡਿਤ ਜੀ, ਅ, ਸੌਣ ਦਾ ਮਹੀਨਾ, ਭੋਲੇਨਾਥ ਦਾ ਮਹੀਨਾ, ਤੇ ਕੁਝ ਐਸਾ ਖਾਸ ਉਪਾਅ ਦੱਸੋ ਵੀ ਭੋਲੇਨਾਥ ਦੀ ਅਪਾਰ ਕਿਰਪਾ ਹੋਵੇ ਤੇ ਲੋਕਾਂ ਦੀਆਂ ਤਿਜੋਰੀਆਂ ਭਰ ਜਾਣ।
ਦੇਖੋ, ਤਿਜੋਰੀਆਂ ਤਾਂ ਮਿਹਨਤ ਨਾਲ ਭਰਨੀ ਹੈ, ਠੀਕ ਹੈ ਕਿ ਅੱਛੇ ਕਰਮਾਂ ਨਾਲ ਭਰਨੀ ਹੈ, ਆਪਣੇ ਮਾਤਾ ਪਿਤਾ ਦੀ, ਬਜ਼ੁਰਗਾਂ ਦੀ, ਗੁਰੂਆਂ ਦੀ ਸੇਵਾ ਨਾਲ ਭਰਨੀ ਹੈ, ਠੀਕ ਹੈ ਕਿ ਨਹੀਂ, ਬਿਨਾਂ ਧੋਖਾਧੜੀ ਨਾਲ ਚੱਲ ਕੇ ਚੱਲਦੇ ਹੋਏ ਬਣਨੀ ਹੈ। ਪਰ ਮੈਂ ਕੁਝ ਖਾਸ ਟੋਟਕੇ ਦੱਸ ਸਕਦਾ ਹਾਂ ਜਿਹੜਾ ਉਹਨਾਂ ਨੂੰ ਯਾਦ ਕਰਨਗੇ ਕਿ ਪੰਡਿਤ ਜੀ ਨੇ ਕੁਝ ਦੱਸ ਕੇ ਗਏ ਹੈ, ਤੁਹਾਡੇ ਸਾਰੇ ਦਰਸ਼ਕ ਉਸ ਤੋਂ ਕਰਕੇ ਅਜਮਾ ਕੇ ਦੇਖ ਲੈਣ। ਉਹਨਾਂ ਨੂੰ ਕੀ ਚਾਹੀਦਾ, saavan ਦੇ ਜਿਹੜੇ ਸੋਮਵਾਰ ਆ ਰਹੇ ਨੇ ਨਾ, ਉਹਨਾਂ 'ਚ ਸ਼ਿਵਲਿੰਗ ਦੇ ਵਿੱਚ ਇੱਕ ਸੌ ਅੱਠ ਦਾਣੇ ਆਪਣੇ ਗੇਹੂੰ ਦੇ ਚੜਾਉਣ, ਠੀਕ ਹੈ ਕਿ ਨਹੀਂ, ਉਹਨਾਂ ਨਾਲ ਸੰਤਾਨ, ਕਰਜ਼ਾ ਮੁਕਤੀ, ਮਾਨ ਸਨਮਾਨ, ਇਹਦੇ ਨਾਲ ਸੰਬੰਧਿਤ ਸਮੱਸਿਆ ਠੀਕ ਹੋਏਗੀ। ਦੂਜਾ ਹੈ ਸ਼ਿਵਲਿੰਗ ਦੇ ਵਿੱਚ ਇੱਕ ਸੌ ਅੱਠ ਦਾਣੇ ਕੱਚੇ ਚਾਵਲ ਦੇ ਚੜਾਉਣ, ਉਹਦੇ ਨਾਲ ਉਹ ਦੇਖਣਾ ਕਿ ਉਹਨਾਂ ਦੀ ਧਨ ਸੰਪਦਾ, ਜਿਹੜੇ ਪੈਸੇ ਵਾਲੀ ਦਿੱਕਤ ਹੈ ਨਾ, ਟਾਈਟਨੈਸ ਹੈ, ਉਹ ਸੈੱਟ ਹੋਏਗੀ। ਫਿਰ ਤੀਜਾ ਹੈਗਾ, ਬੰਦਾ ਕਹਿੰਦਾ ਯਾਰ ਬੜੇ ਸਾਰੇ ਨਜ਼ਰਾਂ ਲੱਗ ਰਹੇ ਨੇ, ਰੋਕ ਟੋਕ ਲੱਗ ਰਹੀ ਹੈ ਨਾ, ਬਹੁਤ ਜ਼ਿਆਦਾ ਲੋਕਾਂ ਨੂੰ ਅੱਜ ਕੱਲ੍ਹ ਇਹ ਲੱਗਦਾ ਹੈ ਕਿਸੇ ਦੀ ਵੀ ਨਜ਼ਰ ਲੱਗ ਗਈ। ਉਹਨਾਂ ਨੂੰ ਚਾਹੀਦਾ ਹੈ ਕਿ ਇੱਕ ਸੌ ਅੱਠ ਦਾਣੇ ਜੌਂ ਦੇ, ਠੀਕ ਹੈ, ਜਿਹਨੂੰ ਆਪਾਂ ਬਾਹਰਲੇ ਕਹਿੰਦੇ ਹਾਂ ਜੌਂ, ਜੌਂ ਦੇ, ਉਹ ਚੜਾ ਕੇ ਦੇਖਣ ਉਹਨਾਂ ਨੂੰ ਕਿੰਨੇ ਕੁ ਜ਼ਿਆਦਾ ਪਰੇਸ਼ਾਨੀ, ਲੰਬੇ ਸਮੇਂ ਤੋਂ ਚੜੀ ਹੋਈ ਜੌਂ ਨੂੰ ਅਸੀਂ ਨਾ ਰਾਹੂ ਨਾਲ ਵੀ ਰਿਲੇਟ ਕਰ ਦਿੰਦੇ ਹਾਂ, ਉਹਦੇ ਨਾਲ ਉਹਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਉਸ ਤੋਂ ਬਾਅਦ ਬੰਦਾ ਕਹਿੰਦਾ ਕਿ ਨਹੀਂ ਸਾਡਾ ਹਿੰਮਤ ਜਾਂ ਪਰਾਕਰਮ ਇਹ ਚੀਜ਼ਾਂ ਵਧਣ, ਉਹਦੇ ਲਈ ਉਹਨੂੰ ਇੱਕ ਸੌ ਅੱਠ ਦਾਣੇ ਲਾਲ ਮਸੂਰ ਦੇ, ਠੀਕ ਹੈ ਕਿ ਨਹੀਂ, ਇੱਕ ਸੌ ਅੱਠ ਦਾਣੇ ਲਾਲ ਮਸੂਰ ਦੇ ਦਾਣਾ, ਜਿਨ੍ਹਾਂ ਨੂੰ ਮੰਗਲ ਦੋਸ਼ ਹੈ, ਜਿਹਨੂੰ ਪਰਾਕਰਮ ਦਾ ਕਮੀ ਹੈ ਜਾਂ ਜਿਹਨੂੰ ਲੱਗਦਾ ਡਰ ਵਗੈਰਾ ਲੱਗਦਾ ਹੈ ਨਾ, ਉਹਦੇ ਨਾਲ ਉਹਨੂੰ ਮੰਗਲ ਦੇ ਜਾਂ ਕਰਜ਼ਾ ਮੁਕਤੀ ਲਈ ਵੀ ਲਾਲ ਮਸੂਰ ਵਗੈਰਾ ਚੜਾਉਣੀ ਚਾਹੀਦੀ ਹੈ। ਤੇ ਤੀਸਰਾ ਹੈ ਇੱਕ ਸੌ ਅੱਠ ਦਾਣੇ ਸਫੇਦ ਤਿਲ ਦੇ। ਸਫੇਦ ਤਿਲ ਦੇ ਕਿਉਂ ਦਾਣੇ? ਉਹਦੇ ਨਾਲ ਸਫੇਦ ਤਿਲ ਨੂੰ ਕਿਹਾ ਜਾਂਦਾ ਕਿ ਜਿਹੜੇ ਆਪਾਂ ਸ਼ਰਾਧਾਂ ਵਿੱਚ ਤਿਲ ਦਾ ਉਪਲਾ ਬਣਾ ਕੇ ਨਹੀਂ ਦਿੰਦੇ, ਉਹਦੇ ਨਾਲ ਕਹਿੰਦੇ ਪਾਪਾਂ ਤੋਂ, ਆਪਣੇ ਪਿੱਤਰ ਦੋਸ਼ ਤੋਂ ਵੀ ਮੁਕਤੀ ਮਿਲਦੀ ਹੈ। ਇਸ ਕਰਕੇ ਸਫੇਦ ਤਿਲ ਵਗੈਰਾ ਚੜਾਉਣੇ ਚਾਹੀਦੇ ਆ। ਇੱਕ ਸੌ ਅੱਠ ਦਾਣੇ ਕਿਉਂ?
ਜਿੰਨੇ ਵੀ ਸਾਡਾ ਮਾਲਾ ਨੇ ਜਾਂ ਗਿਣਤੀ ਹੈ ਨਾ, ਜਿੰਨਾ ਬ੍ਰਹਮੰਡ, ਉਹ ਇੱਕ ਸੌ ਅੱਠ ਹੈ। ਜਿੰਨੇ ਨਕਸ਼ਤਰ ਨੇ ਨਾ ਸਾਡੇ ਆਪਣੇ ਸਤਾਈ ਨਕਸ਼ਤਰ ਨੇ, ਉਹਨਾਂ ਦੇ ਚਾਰ ਚਰਨ ਨੇ, ਠੀਕ ਹੈ। ਉਹਨਾਂ ਦੇ ਚਾਰ ਚਰਨ ਨੂੰ ਜੇ ਸਤਾਈ ਨੂੰ ਚਾਰ ਨਾਲ ਗੁਣਾ ਕਰਦੇ ਇੱਕ ਸੌ ਅੱਠ ਹੈ। ਉਹ ਜ਼ਿਆਦਾਤਰ ਸਾਰਿਆਂ ਨੂੰ ਹੀ ਪਤਾ ਹੈ ਕਿ ਇੱਕ ਸੌ ਅੱਠ ਪੂਜਾ ਪਾਠ ਦੇ ਵਿੱਚ ਪੂਰਨ ਮੰਨਿਆ ਜਾਂਦਾ। ਇੱਕ ਜਿਹੜੀ ਮਾਲਾ ਜਪਣੀ ਕਰਦੇ ਆ ਨਾ, ਉਹ 'ਚ ਵੀ ਇੱਕ ਸੌ ਅੱਠ ਹੀ ਮਣਕੇ ਹੁੰਦੇ ਨੇ। ਉਹ ਫਿਰ ਇੱਕ ਕਹਿੰਦੇ ਪੂਰੀ ਆਪਣੀ ਬਾਡੀ ਦਾ ਔਰਾ ਅਸੀਂ ਦਾਨ ਕਰ ਦਿੱਤਾ ਹੈ। ਤੀਸਰਾ ਤੇ ਲਾਸਟ ਮੂਲ ਦੱਸਦਾ, ਜਿਹਨੂੰ ਬੁੱਧ ਸੰਬੰਧੀ ਜਾਂ ਬਾਣੀ ਸੰਬੰਧੀ ਦਿੱਕਤ ਹੈ, ਬਹੁਤ ਲੋਕ ਕਹਿੰਦੇ ਅਸੀਂ ਲੜਬੜਾ ਜਾਂਦੇ ਯਾਰ, ਗੱਲ ਅਸੀਂ ਕਹਿੰਦੇ ਸਾਡੀ ਗੱਲ ਦਾ ਪ੍ਰਭਾਵ ਨਹੀਂ ਪੈਂਦਾ, ਉਹਨੂੰ ਇੱਕ ਸੌ ਅੱਠ ਦਾਣੇ ਹਰੀ ਮੂੰਗ ਦੇ ਚੜਾਉਣੇ ਚਾਹੀਦੇ ਨੇ। ਉਹਦੇ ਨਾਲ ਤੁਸੀਂ ਦੇਖੋਗੇ, ਇਹ ਐਸਾ ਨਹੀਂ ਹੈ ਕਿ ਇੱਕ ਵਾਰੀ ਚੜਾਤਾ ਅਸੀਂ ਕਰ ਰਹੇ, ਇਹਨੂੰ ਰੈਗੂਲਰ ਰੂਪ 'ਚ ਕਰਨਾ ਪੈਣਾ ਹੈ, ਠੀਕ ਹੈ। ਸਲੋ ਹੌਲੀ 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 ਇਹ ਚੀਜ਼ਾਂ ਕੰਮ ਕਰਦੀਆਂ ਨੇ, ਪਰ ਹਾਂ ਇਹਦਾ ਅਸਰ ਪਹਿਲੇ ਦਿਨ ਤੋਂ ਦਿਖਣਾ ਸ਼ੁਰੂ ਹੋ ਜਾਂਦਾ। ਇਹ saavan ਦੇ ਮਹੀਨੇ ਦੀ ਖਾਸੀਅਤ ਹੈ। ਤੇ ਲਾਸਟ ਵਿੱਚ ਤੇ ਜਿਹਨੂੰ ਸ਼ਨੀ ਦੇ ਦੇਵ ਦੀ ਸਭ ਨੂੰ ਦਿੱਕਤ ਆਉਂਦੀ ਕਿ ਸ਼ਨੀ ਦੀ ਸਾਢ ਸਤੀ ਆ ਗਈ, ਸ਼ਨੀ ਦੇ ਢਈਆ ਆ ਗਈ, ਸ਼ਨੀ ਦੀ ਮਹਾਦਸ਼ਾ ਆ ਗਈ, ਉਹਨੂੰ ਇੱਕ ਸੌ ਅੱਠ ਦਾਣੇ ਕਾਲੇ ਤਿਲ ਦੇ, ਪਰ ਇਹ ਉਸ ਸ਼ਨੀ ਦੇ ਢਈਆ ਵਾਲੇ ਨੂੰ ਜਿੱਦਾਂ ਮੈਂ ਦੱਸਿਆ ਸੋਮਵਾਰ ਬਾਕੀ ਸੋ ਇਹਨੂੰ ਡੇਲੀ ਚੜਾਉਣਾ ਪਏਗਾ, ਠੀਕ ਹੈ।
ਅੱਛਾ ਜੀ।
ਉਹਨੂੰ ਡੇਲੀ ਚੜਾਉਣਾ ਪਏਗਾ, ਇੱਕ ਸੌ ਅੱਠ ਦਾਣੇ ਕਾਲੇ ਤਿਲ ਸ਼ਿਵਲਿੰਗ ਤੇ ਡੇਲੀ ਚੜਾਏਗਾ। ਉਸ ਤੋਂ ਬਾਅਦ ਜਲ ਚੜਾ ਕੇ ਆਪਣਾ ਅਭਿਸ਼ੇਕ ਕਰਨਾ ਪਏਗਾ, ਤਾਂ ਉਹਨੂੰ ਸ਼ਨੀ ਦੇ ਢਈਆ, ਸਾੜ ਸਤੀ ਜਾਂ ਉਹਦੀ ਨੈਗੇਟਿਵ ਨੈਗੇਟਿਵਿਟੀ ਤੋਂ ਉਹਨੂੰ ਆਰਾਮ ਮਿਲੇਗਾ।
ਤੇ ਇਹ ਜਿਹੜੇ ਸਾਰੇ ਉਪਾਅ ਆ ਜੀ, ਇਹ ਸੌਣ ਦੇ ਮਹੀਨੇ 'ਚ ਕਰਨੇ ਕਿ ਉਸ ਤੋਂ ਬਾਅਦ ਵੀ ਕੰਟੀਨਿਊ ਰੱਖਣੇ ਜੀ?
ਨਹੀਂ, ਇਹ saavan ਦੇ ਮਹੀਨੇ ਦੇ ਖਾਸ ਹੈ, ਕਿਉਂਕਿ ਇਸ ਵਾਰ ਪੰਜ ਉਹ ਪੈ ਰਹੇ, ਸਟਾਰਟਿੰਗ ਵੀ ਬਹੁਤ ਅੱਛੇ ਦਿਨ ਤੋਂ ਹੋ ਰਹੀ, ਪਹਿਲਾ ਹੀ ਸੋਮਵਾਰ saavan ਦਾ ਪੈ ਰਿਹਾ, ਪੰਜ ਉਹ saavan ਸੋਮਵਾਰ ਪੈ ਰਿਹਾ ਔਰ ਰੱਖੜੀ ਦੇ ਦਿਨ ਆਖਰੀ ਸੋਮਵਾਰ ਪੈ ਰਿਹਾ, ਇਸ ਕਰਕੇ ਜ਼ਿਆਦਾ ਅੱਛਾ ਹੈ। ਭੈਣਾਂ ਲਈ ਬਹੁਤ ਅੱਛਾ ਹੈ ਜਿਹੜਾ ਆਖਰੀ ਸੋਮਵਾਰ ਆਪਣੇ ਬ੍ਰਦਰ ਦੀ ਲੰਬੀ ਉਮਰ ਲਈ ਉਹ ਵਰਤ ਵਗੈਰਾ ਕਰ ਸਕਦੇ ਨੇ, ਠੀਕ ਹੈ ਕਿ ਨਹੀਂ, ਉਹ ਬਹੁਤ ਜ਼ਿਆਦਾ ਅੱਛੀ ਚੀਜ਼ ਮੰਨੀ ਜਾ ਰਹੀ ਹੈ।